ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Rajvir ਜਵੰਦਾ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਤੇ ਕਿਉਂ ਨਾ ਤੁਹਾਨੂੰ ਉਹਨਾਂ ਦੀ ਆਖਰੀ ਵੀਡੀਓ ਦਿਖਾਈ ਜਾਵੇ, ਜਿੱਥੇ ਉਹ ਹੱਸ ਖੇਡ ਕੇ ਆਪਣੀ ਲਾਈਫ ਨੂੰ ਇੰਜੋਏ ਕਰ ਰਹੇ ਸੀ, ਪਰ ਉਹਨੂੰ ਕੀ ਪਤਾ ਸੀ ਕਿ ਮੇਰੇ ਨਾਲ ਆਹ ਕੁਛ ਹੋ ਜਾਣਾ ਏ। ਚਲੋ ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਇੱਕ ਕਲਿੱਪ।
ਆਪਾਂ ਕਰਾਂਗੇ ਫਲਾਈਂਗ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਸੱਚ, ਫਲਾਈਂਗ ਕਰਨ ਪਹੁੰਚੇ ਆਪਾਂ। ਉਹ ਪੈਰਾਮੋਟਰ ਆਪਣੀ ਟੰਗੀ ਹੋਈ ਆ ਤੇ ਆਹ ਜਗ੍ਹਾ ਗਰਾਊਂਡ ਬਹੁਤ ਖੁੱਲੀ ਆ, ਗਰਾਊਂਡ ਵੀ ਤੁਹਾਨੂੰ ਦਿਖਾਉਣਾ। ਲਓ ਜੀ, ਕਹਿੰਦੇ ਗਰਾਊਂਡ ਦੇ ਵਿੱਚ ਆ ਕੀ ਚੀਜ਼ ਆ ਓਏ? ਸੱਪ ਹੈ। तो गाइस, हम अभी देखते हैं कि ये है क्या। सांप सांप ਓਏ।
ਸੱਪਾ ਰਾਤ ਦਾ ਹੀ ਨਿਕਲਿਆ ਹੋਇਆ ਕਿਤੇ, ਗੌਰ ਨਾਲ।
ਉਹ ਕਿਹੜਾ ਬਾਈ ਬੰਦੇ ਦੇ ਉਹ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ, ਦਿਮਾਗ ਐ ਮਨ ਚ ਆਈ। ਉਹ ਆ ਗਈ ਗੱਡੀ। ਉਹ ਭਾਣਾ ਖੁੱਡਾ ਵੀ ਇੱਥੇ ਤਾਂ ਓਏ। ਲੈ ਮਿੱਤਰਾ, ਇਹਦੇ ਚ ਫਿਰ ਹੋਣਗੇ ਵੀ ਬਾਬੇ। ਬਾਬਿਓ, ਬਾਬਿਓ, ਕੁੱਟਦੇ ਨਹੀਂ, ਮਾਰਦੇ ਨਹੀਂ। ਜੇ ਜੇ ਜੱਟਾਂ ਦੇ ਧੱਕੇ ਚੜ ਗਿਆ, ਤੈਨੂੰ ਗੋਲੀ ਨਾਲ ਉਡਾ ਦੇਣਗੇ। ਆ ਜਾ ਬਾਹਰ, ਤੂੰ ਮੰਨ ਲਾ ਗੱਲ। ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ, ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀ ਜਾਂ ਤੈਨੂੰ ਕਹਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ।